ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਚਵਲ ਜੀ ਕੁੜੀ ਆ ਇੱਕ ਜੀ ਤੁਸੀਂ ਫੋਟੋ ਦੇਖ ਸਕਦੇ ਆ ਇਹਨੇ ਸਰੀ ਦਰਬਾਰ ਸਾਹਿਬ ਜਾ ਕੇ ਯੋਗਾ ਡੇ ਵਾਲੇ ਦਿਨ ਜਿੱਦਣ ਗੱਤਕਾ ਦਿਵਸ ਹੁੰਦਾ ਉਸ ਦਿਨ ਯੋਗਾ ਡੇ ਵਾਲੇ ਦਿਨ ਇਹਨੇ ਜਾ ਕੇ ਦਰਬਾਰ ਸਾਹਿਬ ਜਾ ਕੇ ਉੱਥੇ ਯੋਗਾ ਕੀਤੀ ਪੈਰ ਤਾਣੂ ਕਰਕੇ ਇਹਨੇ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਿਆ ਸਿੱਖਾਂ ਦੇ ਹਿਰਦੇ ਵਲੁੰਦਰੇ ਤੇ ਸਿੱਧਾ ਟਾਰਗੇਟ ਕੀਤਾ ਸੁਪਰੀਮ ਕੋਰਟ ਨੂੰ ਇਹ ਕਰਵਾਇਆ ਕਿਨੇ ਇਹ ਤੁਹਾਨੂੰ ਵੀ ਪਤਾ ਜਦੋਂ ਸਰਕਾਰਾਂ ਇਹੋ ਜੀਆਂ ਚੀਜ਼ਾਂ ਕਰਵਾਉਂਦੀਆਂ ਜੇ ਕਿਤੇ ਹੁੰਦਾ ਰਾਜ ਤੇ ਤੁਸੀਂ ਇਹ ਗੱਲ ਕਰਕੇ ਵਿਖਾ ਦਿੰਦੇ ਜਾਂ ਕਿਤੇ ਉੱਥੇ ਕੋਈ ਨੰਗ ਸਿੰਘ ਵੀਰ ਹੁੰਦਾ ਜਿੰਦਾ ਜਾਗਦੀ ਜ਼ਮੀਰ ਵਾਲਾ ਤੇ ਉਹ ਲਾ ਦਿੰਦਾ ਇਹਦੀ ਧੌਣ ਤੇ ਫੇਰ ਲੱਗ ਜਾਂਦਾ ਪਤਾ ਵੀ ਕਿਹੜੇ ਪਾਅ ਵਿਕਦੀ ਆ ਪਰ ਮਸਲਾ ਇੱਥੇ ਆ ਜਾਂਦਾ ਕਿ ਐਸਜੀਪੀਸੀ ਹੁਣ ਤਾਂ ਬਹੁਤ ਕੁਝ ਵੈਸੇ ਉਮੀਦ ਤਾਂ ਬਹੁਤੀ ਹੈ ਨਹੀਂ ਪਰ ਐਸਜੀਪੀਸੀ ਇਹ ਤੇ ਕਿਉਂ ਨਹੀਂ ਐਕਸ਼ਨ ਲੈ ਰਹੀ ਇਹਨੇ ਆਪਦੀ ਇੰਸਟਾਗ੍ਰਾਮ ਆਈਡੀ ਦੇ ਉੱਤੇ ਫੋਟੋ ਪਾਈ ਸੀ ਤੇ ਹੁਣ ਕੱਲ ਪਰਸੋਂ ਦੀ ਫੋਟੋ ਪਾਈ ਸੀ ਤੇ ਹੁਣ ਇਹਨੇ ਫੋਟੋ ਡਿਲੀਟ ਕਰਤੀ ਆ ਮਾਫੀ ਵਾਲੀ ਵੀਡੀਓ ਕੋਈ ਆਈ ਨਹੀਂ ਕਿਉਂਕਿ ਸਾਰੇ ਇਹੀ ਸੋਚਦੇ ਹੁੰਦੇ ਆ ਕਿ ਮਾਫੀ ਵਾਲੀ ਵੀਡੀਓ ਵੀ ਆਈ ਲੈ ਪਰ ਕਿੰਨਾ ਕਚਰਾ ਕਿੰਨਾ ਕਚਰਾ ਇਹ ਗਲਤੀਆਂ ਕਰਦੇ ਰਹਿਣਗੇ ਤੇ ਉਸ ਤੋਂ ਬਾਅਦ ਇਹ ਮਾਫੀ ਮੰਗ ਲਿਆ ਕਰਨਗੇ ਤੇ ਉਸ ਤੋਂ ਬਾਅਦ ਮਾੜੀ ਮੋਟੀ ਇਹਨਾਂ ਦੀ ਸੇਵਾ ਜਿਹੜੀ ਆ ਉਹ ਲਾ ਲਾ ਦਿੱਤੀ ਜਾਊਗੀ ਤੇ ਉਸ ਤੋਂ ਬਾਅਦ ਮਾਫੀ ਦੇ ਦਿੱਤੀ ਜਾਊਗੀ ਤੇ ਫੇਰ ਫੇਰ ਕੋਈ ਨਾ ਕੋਈ ਹੋਰ ਉੱਠੂਗਾ ਕੋਈ ਕਰਵਾਇਆ ਜਾਊਗਾ ਜਾਂ ਕੋਈ ਆਪ ਕਰੂਗਾ ਇਹੋ ਜੀਆਂ ਹਰਕਤਾਂ ਫਿਰ ਹੁੰਦੀਆਂ ਹੀ ਰਹਿਣੀਆਂ ਇਹਦਾ ਮਸਲੇ ਦਾ ਕੋਈ ਹੱਲ ਤਾਂ ਹੈ ਨਹੀਂ ਇਹਦਾ ਮਸਲੇ ਦਾ ਹੱਲ ਇੱਕੋ ਹੀ ਆ ਜ਼ਿਆਦਾ ਰਾਜ ਜਾਂ ਸੌਦਾ ਗੱਲਾਂ ਤੋਂ ਹੀ ਆ ਫਿਰ ਕਰੂਨ ਤਾਂ ਇੱਥੇ ਇਹ ਗੱਲ ਕਹਿ ਦਿੰਦਾ ਕਿ ਭਾਈ ਮਤਲਬ ਜੇ ਐਸਜੀਪੀਸੀ ਸਟੈਂਡ ਲਾਵੇ ਜੇ ਐਸਜੀਪੀਸੀ ਸਟੈਂਡ ਲਾਵੇ ਤਾਂ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਪਰ ਜੇ ਸਟੈਂਡ ਲਾਵੇ ਹੁਣ ਪੰਥਕ ਆਗੂ ਆ ਜਿਹੜੇ ਪੰਥਕ ਆਗੂ ਆ ਜਿਨ੍ਹਾਂ ਨੂੰ ਵੋਟਾਂ ਪਾ ਕੇ ਵੀ ਆਪਾਂ ਚੇਤਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਜਿਹੜੇ ਜਿੱਤਦੇ ਆ ਉਹ ਪੰਥਕ ਆਗੂਆਂ ਨੂੰ ਇਹਨਾਂ ਗੱਲਾਂ ਤੇ ਸਟੈਂਡ ਲੈਣਾ ਚਾਹੀਦਾ ਕਿ ਜੇ ਉਹ ਸਟੈਂਡ ਨਹੀਂ ਲੈਣਗੇ ਤਾਂ ਫਿਰ ਕੌਣ ਲਾਊਗਾ ਫਾਰਮ ਦੀ ਗਵਾਈ ਕਰਨ ਲਈ ਜਾਂ ਪੰਥਕ ਆਗੂਆਂ ਨੂੰ ਵੋਟਾਂ ਇਸ ਕਰਕੇ ਲੋਕ ਪਾਉਂਦੇ ਆ ਕਿ ਇਹੋ ਜੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਜਦੋਂ ਕਿ ਇਹੋ ਜੀ ਗੱਲ ਹੋ ਜੇ ਉਦੋਂ ਮੂਹਰੇ ਹੋ ਕੇ ਖੜ ਜਾਣ ਕਿ ਹਾਂ ਅਸੀਂ ਖੜੇ ਆ ਅਸੀਂ ਇੱਥੇ ਕਾਰਵਾਈ ਕਰਾਂਗੇ ਕਰਾਂਗੇ ਸੋ ਮਸਲਾ ਇੱਥੇ ਹੀ ਆਉਂਦਾ ਕਿ ਇਸ ਚਵਲ ਜਨਾਨੀ ਤੇ ਭਾਵੇਂ ਇਹਨੇ ਫੋਟੋ ਡਿਲੀਟ ਕਰਤੀ ਆ ਪਰ ਇੱਥੇ ਕਾਰਵਾਈ ਜਿਹੜੀ ਆ ਉਹ ਜ਼ਰੂਰ ਬਣਦੀ ਆ ਹੋਣੀ ਚਾਹੀਦੀ ਆ ਵੈਸੇ ਤਾਂ ਕੋਈ ਜ਼ਿੰਦਾ ਜਗਦੀ ਜ਼ਮੀਰ ਵਾਲਾ ਕਿਸੇ ਨੂੰ ਨੰਗ ਨੂੰ ਸਿੰਘ ਨੂੰ ਕਿਸੇ ਨੂੰ ਪਤਾ ਲੱਗ ਗਿਆ ਤੇ ਇਹਦਾ ਐਡਰੈਸ ਦਾ ਪਤਾ ਲੱਗ ਗਿਆ ਤਾਂ ਉਹ ਪਹੁੰਚੇ ਲੋ ਤੇ ਫਿਰ ਮਾਫੀ ਦੀ ਵੀਡੀਓ ਆਊਗੀ ਕਿ ਬਹੁਤ ਸਾਰੇ ਆਪਾਂ ਕਹਿ ਦਿੰਦੇ ਆ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਬੰਦੇ ਰੱਖੇ ਹੁੰਦੇ ਆ ਇਹਨਾਂ ਨੇ ਉਹ ਵੀ ਜਾ ਕੇ ਕਈ ਵਾਰ ਮਾਫੀ ਦੀ ਵੀਡੀਓ ਪਵਾਉਂਦੇ ਆ ਜੇ ਕੋਈ ਜਿੰਦਾ ਜਾਗਦੀ ਜ਼ਮੀਰ ਵਾਲਾ ਹੋਇਆ ਤਾਂ ਉਹਨੇ ਸੋਧਾ ਲਾ ਦੇਣਾ ਫਿਰ ਕਾਨੂੰਨ ਜਿਹੜਾ ਜਦੋਂ ਕੋਈ ਇਹੋ ਜੀ ਗੱਲਬਾਤ ਹੋ ਜੇ ਫਿਰ ਉੱਥੇ ਕਾਨੂੰਨ ਮੈਟਰ ਨਹੀਂ ਕਰਦਾ ਸਿੱਖਾਂ ਲਈ ਸੋ ਸਹੀ ਮੈਨੇਜ ਕਾਨੂੰਨ ਜਿਹੜਾ ਸੀਗਾ ਉਹ ਸਾਡਾ ਅਕਾਲ ਤਖਤ ਸਾਹਿਬ ਤੋਂ ਚੱਲਦਾ ਸੀ ਸੁਪਰੀਮ ਕੋਰਟ ਸੀ ਸਾਡਾ ਪ੍ਰਕਾਲ ਤੱਕ ਸਾਹਿਬ ਤੇ ਐਸਜੀਪੀ ਸੀ ਮੇਰੇ ਹਿਸਾਬ ਨਾਲ ਉਹ ਇਹਨਾਂ ਗੱਲਾਂ ਤੇ ਕੋਈ ਖਾਸ ਐਕਸ਼ਨ ਲੈਂਦੀ ਨਹੀਂ ਤੇ ਜੇ ਐਕਸ਼ਨ ਲਿਆ ਹੋਵੇ ਹੁਣ ਉੱਥੇ ਸਪਸ਼ਟਲ ਤੌਰ ਤੇ ਲਿਖਿਆ ਹੋਇਆ ਕਿ ਫੋਟੋ ਆ ਵੀਡੀਓ ਆ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਬਹਿਣ ਪਰ ਫਿਰ ਵੀ ਪਤਾ ਨਹੀਂ ਕਿਉਂ ਜਿਹੜਾ ਇਹਨਾਂ ਗੱਲਾਂ ਤੇ ਕੋਈ ਗੌਰ ਨਹੀਂ ਕੀਤੀ ਜਾਂਦੀ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਉੱਥੇ ਇੰਨੀ ਭੀੜ ਦੇ ਵਿੱਚ ਟਾਸਕ ਫੋਰਸ ਜਿਹੜੀ ਐਸਡੀਪੀਸੀ ਦੀ ਬਣਾਈ ਹੋਈ ਆ ਉਹ ਟਾਸਕ ਫੋਰਸ ਕਿੱਧਰ ਗਈ ਕੀ ਉਹਨੂੰ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਜਿੱਥੇ ਦਰਬਾਰ ਸਾਹਿਬ ਹਮੇਸ਼ਾ ਉਹ ਕਹਿੰਦੇ ਪੂਰੀ ਕਵਰੇਜ ਹੀ ਨਿਗਰਾਨੀ ਹੇਠ ਹੁੰਦਾ ਤੇ ਉਥੇ ਕਿਹੜੇ ਵੇਲੇ ਆਈ ਕਿਹੜੇ ਵੇਲੇ ਨੇ ਯੋਗਾ ਕੀਤੀ ਤੇ ਕਿਹੜੇ ਵੇਲੇ ਚਲੀ ਗਈ ਪਤਾ ਸਾਰਾ ਕੁਝ ਹੁੰਦਾ ਪਰ ਕਿਤੇ ਨਾ ਕਿਤੇ ਇਗਨੋਰ ਕਰ ਦਿੰਨੇ ਆ ਕਿ ਨਹੀਂ ਯਾਰ ਕੋਈ ਨਹੀਂ ਸੋ ਪੰਥਕ ਆਗੂਆਂ ਨੂੰ ਬੇਨਤੀ ਆ ਕਿ ਐਹੋ ਜੀਆਂ ਗੱਲਾਂ ਕਰਕੇ ਹੀ ਜਿਹੜਾ ਸੰਗਤ ਦੇ ਵਿੱਚ ਨਿਰਾਸ਼ਾ ਪੈਦਾ ਹੁੰਦੀ ਆ ਕਿ ਯਾਰ ਕੁਝ ਬਣਦਾ ਤਾਂ ਹੈ ਨਹੀਂ ਕੁਝ ਕਰਦੇ ਤਾਂ ਹੈ ਨਹੀਂ ਕੋਈ ਐਕਸ਼ਨ ਤਾਂ ਲੈਂਦੇ ਨਹੀਂ ਸੋ ਇਹਨਾਂ ਗੱਲਾਂ ਤੇ ਛੋਟੀਆਂ-ਛੋਟੀਆਂ ਗੱਲਾਂ ਨਹੀਂ ਇਹ ਬਹੁਤ ਵੱਡੀਆਂ ਗੱਲਾਂ ਇਹਨਾਂ ਗੱਲਾਂ ਤੇ ਜੇ ਆਏ ਟਾਰਗੇਟ ਕਰਨ ਲੱਗ ਪਏ ਤਾਂ ਹੌਲੀ-ਹੌਲੀ ਦਰਬਾਰ ਸਾਹਿਬ ਇਹਨਾਂ ਨੇ ਸੈਰ ਕਰਨ ਵਾਲਾ ਸਥਾਨ ਬਣਾ ਲੈਣਾ ਪਾਰਕ ਬਣਾ ਲੈਣਾ ਇੱਕ ਕਿ ਹਾਂ ਇਹ ਬਸ ਪਾਰਕ ਆ ਜੀ ਇੱਥੇ ਆਉਂਦਾ ਘੁੰਮਣ ਆਉ ਤੇ ਜਾਓ ਉਹ ਗੱਲਬਾਤ ਨਹੀਂ ਰਹਿਣੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਇਹ ਹੀ ਗੱਲ ਚਾਹੁੰਦੀ ਆ ਕਿ ਕਿਤੇ ਨਾ ਕਿਤੇ ਜਿਹੜਾ ਦਰਬਾਰ ਸਾਹਿਬ ਆ ਉਹਨੂੰ ਕਿਤੇ ਨਾ ਕਿਤੇ ਢਾਹ ਲੱਗੇ ਕਿਉਂਕਿ ਪਹਿਲਾਂ ਵੀ ਲਾਈ ਆਂ ਗਾਂਵ ਵੀ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਕੋਝੀਆਂ ਹਰਕਤਾਂ ਥੋੜੀਆਂ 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 ਕਿਤੇ ਨਾ ਕਿਤੇ ਦੂਜੀ ਸਟੇਟ ਤੋਂ ਆ ਕੇ ਬੰਦਾ ਜਿਹੜਾ ਕਰਦਾ ਤੇ ਫਿਰ ਤੁਹਾਨੂੰ ਪਤਾ ਮੈਂਟਲੀ ਜਿਹੜਾ ਕਹਿ ਦਿੱਤਾ ਜਾਂਦਾ ਇਹ ਤੁਹਾਨੂੰ ਪਤਾ ਹੀ ਆ ਵੀ ਮੁੜ ਕੇ ਕਹਿੰਦੇ ਜੀ ਇਹ ਤਾਂ ਮੈਂਟਲ ਹੈ ਜੀ ਇਹ ਤਾਂ ਆਏ ਆ ਜੀ ਇਹ ਤਾਂ ਜਾਵਾਂ ਜੀ ਇਹ ਜਿੰਨੇ ਬੇਅਦਬੀ ਕਰਨ ਵਾਲੇ ਆ ਕੋਈ ਵੀ ਇਹੋ ਜਿਹਾ ਦਿਖਾ ਦਿਓ ਜਿਹਨਾਂ ਨੂੰ ਜਿਹਨੂੰ ਇਹਨਾਂ ਨੇ ਮੈਂਟਲ ਨਾ ਕਿਹਾ ਹੋਵੇ ਇਹਨਾਂ ਨੇ ਸਭ ਨੂੰ ਮੈਂਟਲ ਕਿਹਾ ਚੋਅ ਇਸ ਚੋਅ ਜਨਾਨੀ ਤੇ ਐਸਜੀਪੀਸੀ ਲੋ ਪੰਥ ਕਾਗੂਆ ਲੋ ਜਿੰਨੇ ਵੀ ਪੰਥ ਕਾਗੂ ਵੋਟਾਂ ਲੈ ਕੇ ਜਿੱਤਦੇ ਆ ਜਾਂ ਨਹੀਂ ਵੀ ਜਿੱਤੇ ਉਹਨਾਂ ਦਾ ਫਰਜ਼ ਬੰਦਾ ਕਿ ਇਸ ਚੋਅ ਜਨਾਨੀ ਤੇ ਤੇ ਹੋਰ ਵੀ ਜਿੰਨੇ ਇਹੋ ਜੀਆਂ ਗੱਲਾਂ ਬਾਤਾਂ ਕਰਦੇ ਉਹਨਾਂ ਤੇ ਐਕਸ਼ਨ ਸਖਤ ਤੋਂ ਸਖਤ ਲਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ